ਮੈਨੂੰ ਇਹ ਦੱਸਦਿਆਂ ਖੁਸ਼ੀ ਆ ਕਿ ਵਿਧਾਨ ਸਭਾ ਨਾਭਾ ਦੇ ਪਿੰਡ ਪਹਾੜਪੁਰ ਦੇ ਵਿੱਚ ਸਮੁੱਚੀ ਪੰਚਾਇਤ, ਜਿਹਦੇ ਵਿੱਚ ਰੁਪਿੰਦਰ ਕੌਰ ਜੀ ਸਰਪੰਚ ਨੇ, ਆਲਰੇਡੀ ਪਹਿਲਾਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀਗੇ ਜੀ। ਇਹਨਾਂ ਨੂੰ ਛੱਡ ਕੇ ਜਿਹੜੇ ਪੰਚਾਇਤ ਮੈਂਬਰ ਨੇ ਜੀ ਸੱਤ, ਜਿਹਦੇ ਵਿੱਚ ਸਰਬਜੀਤ ਕੌਰ, ਪ੍ਰੇਮ ਸਿੰਘ ਜੀ, ਗੁਰਦਾਸ ਸਿੰਘ ਜੀ, ਭੀਮ ਖਾਨ, ਸਰਵਣ ਸਿੰਘ ਜੀ, ਕਿਰਨਾ ਕੌਰ ਤੇ ਮਨਦੀਪ ਕੌਰ, ਇਹ ਕਾਂਗਰਸ ਪਾਰਟੀ ਵੱਲੋਂ ਸੀਗੇ ਸਾਰੇ, ਤੇ ਇਹ ਸਾਰੇ ਕਾਂਗਰਸ ਪਾਰਟੀ ਨੂੰ ਛੱਡ ਕੇ ਤੇ ਸ਼ਾਇਦ ਇੱਕ ਅੱਧਾ ਕੋਈ ਅਕਾਲੀ ਦਲ ਦਾ ਜੀ, ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਕਾਰਨ ਉਹਦਾ ਇਹ ਹੈ ਕਿ ਅੱਜ ਹੀ ਮੈਂ ਨਾਲ ਦੀ ਨਾਲ ਹੀ ਚਾਲੀ ਲੱਖ ਦੀ ਲਾਗਤ ਨਾਲ ਖੇਡ ਗਰਾਊਂਡ ਦਾ ਉਦਘਾਟਨ ਕੀਤਾ, ਜਿਹੜੀ ਤਿੰਨ ਏਕੜ ਦੇ ਵਿੱਚ ਬਣੂਗਾ ਜੀ। ਤੇ ਜਿਵੇਂ ਪਿੰਡਾਂ ਦੇ ਵਿੱਚ ਕੰਮ ਹੋ ਰਿਹਾ, ਗਲੀਆਂ ਨਾਲੀਆਂ, ਛੇ ਸੌ ਯੂਨਿਟ ਬਿਜਲੀ ਮੁਫਤ ਮਿਲ ਰਹੀ ਆ, ਨੌਕਰੀਆਂ ਮਿਲ ਰਹੀਆਂ, ਤਾਂ ਭਗਵੰਤ ਮਾਨ ਸਾਹਿਬ ਦੀ ਨੀਤੀ ਤੇ ਨੀਅਤ ਨੂੰ ਦੇਖਦੇ ਹੋਏ ਇਹ ਇਹ ਪਰਿਵਾਰ ਜਿਹੜਾ, ਇਹ ਪੰਚਾਇਤਾਂ ਜਿਹੜੀਆਂ ਨੇ, ਤੁਸੀਂ ਇਸ ਕੋਲੋਂ ਸਾਰਾ ਪਿੰਡ ਹੀ ਸ਼ਾਮਲ ਹੋ ਗਿਆ ਜੀ ਤੇ ਉਹ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਇਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦਾ ਸਵਾਗਤ ਕਰਦਾ ਜੀ।
ਦੋ ਹਜ਼ਾਰ ਸਤਾਈ ਦਾ ਮੁੱਢ ਬੰਨਿਆ ਜਾ ਰਿਹਾ
ਅਸ ਤਾਂ ਸ਼ੁਰੂ ਹੈ ਜੀ, ਤੁਹਾਨੂੰ ਤੇ ਅੱਗੇ ਬਹੁਤ ਜੁਆਇਨਿੰਗਾਂ ਨੇ ਜੀ, ਬਹੁਤ ਜੁਆਇਨਿੰਗਾਂ ਨੇ, ਕਿਉਂਕਿ ਅਕਾਲੀ ਦਲ ਦਾ ਤਾਂ ਤੁਹਾਨੂੰ ਪਤਾ ਹੀ ਹੈ ਜੀ ਸਿਸਟਮ ਕੀ ਚੱਲ ਰਿਹਾ, ਕਾਂਗਰਸ ਦਾ ਕੋਈ ਸਿਰ ਪੈਰ ਹੈ ਨਹੀਂ ਜੀ। ਔਰ ਜਿਵੇਂ ਪਹਿਲਾਂ ਰਹੇ ਨੇ ਧਰਮਸੋਤ ਹੋਰੀ ਮਿਨਿਸਟਰ ਰਹੇ ਆ, ਉਹਨਾਂ ਤੇ ਸੀਰੀਅਸ ਐਲੀਗੇਸ਼ਨ ਨੇ, ਕੋਰਟ ਦੇ ਵਿੱਚ ਟਰਾਇਲ ਚੱਲ ਰਿਹਾ। ਤੇ ਹੋਰ ਜੇ ਕੋਈ ਭਰਾ ਸਾਡਾ ਕੋਈ ਕੋਸ਼ਿਸ਼ ਕਰਦਾ ਜੀ ਬਾਹਰੋਂ ਆ ਕੇ, ਤੇ ਉਹਨੂੰ ਉਹ ਗੱਲ ਨਹੀਂ ਬਣਦੀ, ਕਿਉਂਕਿ ਆਮ ਆਦਮੀ ਪਾਰਟੀ ਜਦੋਂ ਦੀ ਮੈਂ ਦੋ ਹਜ਼ਾਰ ਸੋਲਾਂ ਦਾ ਨਾਭਾ ਹਲਕੇ ਦੇ ਵਿੱਚ ਆਇਆ, ਮੈਂ ਇੱਥੇ ਹੀ ਰਹਿਣਾ ਜੀ, ਉਰੇ ਮੇਰਾ ਘਰ ਹੈ, ਕਿਰਾਏ ਦਾ ਮਕਾਨ ਹੈ, ਮੈਂ ਉੱਥੇ ਹੀ ਰਹਿਣਾ, ਪਰ ਮੈਂ ਹਮੇਸ਼ਾ ਹੀ ਅਵੇਲੇਬਲ ਹਾਂ ਚੌਵੀ ਘੰਟੇ। ਮੇਰੇ ਘਰੇ ਆ ਜਾਓ, ਆਫਿਸ ਖੋਲ੍ਹਿਆ ਹੈ ਸੰਗਤ ਵਾਸਤੇ, ਪਾਸੋਂ ਆਫਿਸ ਖੋਲ੍ਹਿਆ ਹੋਇਆ ਜੀ। ਪੂਰੇ ਹਲਕੇ ਦੇ ਲੋਕ ਜਿਹੜੇ ਆ ਆਫਿਸ ਦੇ ਵਿੱਚ ਆਉਂਦੇ ਆ, ਆਪਣੇ ਕੰਮ ਕਾਰ ਕਰਾਉਂਦੇ ਆ। ਔਰ ਇੱਕ ਜਿਹੜਾ ਐਕਸੈਸ ਆ ਬੜਾ ਈਜ਼ੀ ਹੈ ਜੀ, ਮਿਲਣਾ ਜਾਣੀ ਕਿ ਬਹੁਤ ਈਜ਼ੀ ਹੈ ਮੈਨੂੰ। ਤੁਸੀਂ ਭਾਵੇਂ ਦਸ ਮਿੰਟ 'ਚ ਕਹੋ, ਦਸ ਮਿੰਟ 'ਚ ਆਪਾਂ ਮਿਲ ਲਾਂਗੇ ਜੀ। ਕਦੇ ਕੋਈ ਇਸ ਤਰ੍ਹਾਂ ਦਾ ਨਹੀਂ ਰੱਖਿਆ ਕਿ ਜੀ ਮੈਂ ਐਮ ਐਲ ਏ ਹਾਂ, ਮੈਨੂੰ ਕੋਈ ਮਿਲ ਨਹੀਂ ਸਕਦਾ, ਕਿਉਂਕਿ ਮੈਂ ਹਰ ਇੱਕ ਦਾ ਦਰਦ ਨੂੰ ਆਪਣਾ ਦਰਦ ਮਹਿਸੂਸ ਕਰਦਾ। ਔਰ ਜਿੰਨੇ ਵੀ ਕੰਮ ਹੋ ਰਹੇ ਆ ਪਿੰਡਾਂ 'ਚ, ਹੁਣ ਬਿਆਲੀ ਸੜਕਾਂ ਦੇ ਉਦਘਾਟਨ ਕਰ ਰਹੇ ਹਾਂ, ਅਠਾਈ ਸੜਕਾਂ ਨਵੀਆਂ ਹੋਰ ਭੇਜਤੀਆਂ, ਸਤਾਈ ਖੇਡ ਗਰਾਊਂਡ ਬਣ ਰਹੇ ਆ, ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ। ਔਰ ਅਸੀਂ ਹੁਣ ਸੀਚੇਵਾਲ ਮਾਡਲ ਜਿਹੜਾ ਜੀ, ਉਹਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਤਿਆਰ ਹੋ ਗਿਆ ਕੰਮ, ਉਹਦੇ ਅਸੀਂ ਉਦਘਾਟਨ ਕਰਨੇ ਆ। ਔਰ ਸਕੂਲਾਂ ਦੇ ਵਿੱਚ ਕੰਮ ਚੱਲ ਰਿਹਾ, ਹਸਪੀਟਲ ਛੋਟੇ ਜਿਹੜੇ ਆ ਜਾਂ ਜਿਹਨੂੰ ਆਪਾਂ ਨਰਸਰੀ ਕਹਿ ਦਿੰਦੇ, ਉਹਦੇ ਵਿੱਚ ਵੀ ਕੰਮ ਚੱਲ ਰਿਹਾ, ਮੁਹੱਲਾ ਕਲੀਨਿਕ ਜਿਹੜਾ ਉਹਦਾ ਵੀ ਕੰਮ ਚੱਲ ਰਿਹਾ। ਬਹੁਤ ਸਾਰੇ ਕੰਮ ਜਿਹੜੇ ਹਲਕੇ ਦੇ ਵਿੱਚ ਚੱਲ ਰਹੇ ਆ। ਔਰ ਇਹੀ ਕਾਰਨ ਹੈ ਕਿ ਸੰਗਤ ਜਿਹੜੀ ਆ, ਦੇਖੋ ਮੈਂ ਅਕਸਰ ਇੱਕ ਗੱਲ ਕਹਿਣਾ ਕਿ ਖਲਕਤ ਦੀ ਆਵਾਜ਼ ਪਰਮਾਤਮਾ ਦੀ ਆਵਾਜ਼ ਹੁੰਦੀ ਹੈ, ਲੋਕਾਂ ਦੀ ਆਵਾਜ਼ ਪਰਮਾਤਮਾ ਦੀ ਆਵਾਜ਼ ਹੁੰਦੀ ਹੈ ਜੀ। ਪੋਲਿਟਿਕਸ ਬਦਲ ਗਈ, ਪੜ੍ਹੇ ਲਿਖੇ ਆ, ਮੈਂ ਹੁਣ ਪੀ ਐਚ ਡੀ ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ, ਪੜ੍ਹੇ ਲਿਖੇ ਆ, ਇੰਗਲਿਸ਼ ਆਉਂਦੀ ਹੈ, ਹਿੰਦੀ ਆਉਂਦੀ ਹੈ, ਪੰਜਾਬੀ ਆਉਂਦੀ ਹੈ, ਆਫਿਸਰ ਨਾਲ ਗੱਲ ਕਿਵੇਂ ਕਰਨੀ ਹੈ, ਕਿਵੇਂ ਕੰਮ ਕਰਾਉਣਾ, ਕਿਹੜਾ ਉਹਦਾ ਤਰੀਕਾ ਕੰਮ ਕਰਾਉਣ ਦਾ, ਉਹ ਹਰ ਚੀਜ਼ ਦੀ ਸਮਝ ਹੈ ਜੀ, ਨੌਲੇਜ ਹੈ ਜੀ। ਉਹਦੇ ਲਈ ਸੋਚੀਦਾ, ਪ੍ਰੋਪਰ ਬੈਕਅਪ ਤੇ ਆਫਿਸ ਰੱਖਿਆ, ਸਾਡੀ ਆਲਰੇਡੀ ਟੀਮ ਹੈ ਜਿਹੜੀ ਪ੍ਰੋਪਰ ਸਾਰਾ ਕੰਮ ਕਰਦੀ ਹੈ। ਸੋ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਰਾਜਨੀਤੀ ਦਾ ਜਿਹੜਾ ਇੱਕ ਨਵਾਂ ਦੌਰ ਸ਼ੁਰੂ ਕੀਤਾ ਭਗਵੰਤ ਮਾਨ ਸਾਹਿਬ ਨੇ, ਆਮ ਆਦਮੀ ਪਾਰਟੀ ਨੇ, ਉਹਦੇ ਤਹਿਤ ਰਹਿ ਕੇ ਕੰਮ ਕਰ ਰਹੇ ਹਾਂ। ਜਿਹੜੇ ਬੰਦੇ ਗਰੀਬਾਂ ਦੇ ਗਰੀਬ ਬੱਚਿਆਂ ਦਾ ਵਜ਼ੀਫਾ ਖਾ ਗਏ ਹੋਣ ਜੀ, ਹੁਣ ਉਹ ਫੇਰ ਦੁਬਾਰਾ ਘੁੰਮਦੇ ਫਿਰਦੇ ਆ ਵੀ ਸ਼ਾਇਦ ਸਾਡਾ ਕੁਝ ਬਣ ਜਾਵੇ ਨਾ, ਲੋਕ ਸਿਆਣੇ ਨੇ। ਸੋ ਇਹ ਫਰਕ ਆ ਵੱਡਾ, ਰਾਜਨੀਤੀ ਦਾ ਸਿਨੈਰੀਓ ਚੇਂਜ ਹੋ ਗਿਆ। ਇਹ ਤਾਂ ਤੁਸੀਂ ਦੇਖਿਓ ਨਹੀਂ, ਜਦੋਂ ਬਣੇ ਨੇ ਮੰਤਰੀ ਸਾਹਿਬ, ਇੱਕ ਵੀਡੀਓ ਜੀ, ਇੱਕ ਪ੍ਰਿੰਸੀਪਲ ਨੂੰ ਕਹਿੰਦੇ you suspended, ਹਨਾ। ਉਹ ਉਹ ਕਿਉਂ ਵੀ ਮੇਰਾ ਨਾਂ ਥੱਲੇ ਕਿਉਂ ਲਿਖਿਆ, ਮੇਰਾ ਨਾਂ ਉੱਪਰ ਲਿਖਣਾ ਸੀ। ਪ੍ਰਿੰਸੀਪਲ ਪੜ੍ਹ ਲਿਖ ਕੇ ਬਣੇ ਨੇ ਜੀ। ਜੇ ਕਿਸੇ ਸਮਾਜ ਸੇਵੀ ਨੇ ਕੋਈ ਬਿਲਡਿੰਗ ਬਣਾਉਣ ਵਾਸਤੇ ਪੈਸੇ ਦਿੱਤੇ ਨੇ, ਉਹਦਾ ਨਾਂ ਉੱਪਰ ਲਿਖਿਆ ਗਿਆ ਤਾਂ ਕੀ ਗੁਨਾਹ ਹੋ ਗਿਆ ਜੀ? ਇਸ ਕਿਸਮ ਦੀਆਂ ਗੱਲਾਂ ਜਿਹੜੀਆਂ ਨੇ ਨਾ, ਇਹ ਮਾਨਸਿਕਤਾ ਨੂੰ ਦਰਸਾਉਂਦੀਆਂ ਨੇ।
ਸਭ ਤੋਂ ਪਹਿਲਾਂ ਤਾਂ ਜੀ ਸਾਰੇ ਮੇਰੇ ਨਗਰ ਨਿਵਾਸੀਆਂ ਦਾ ਅਤੇ ਉਸ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਸਾਨੂੰ ਚਾਲੀ ਲੱਖ ਦਾ ਗਰਾਊਂਡ ਸਾਡੇ ਪਿੰਡ ਨੂੰ ਦਿੱਤਾ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਉਪਰੰਤ ਗੁਰਦੇਵ ਸਿੰਘ ਦੇਵਮਾਨ, ਜਿਨ੍ਹਾਂ ਦੀ ਰਹਿਨੁਮਾਈ 'ਚ ਇਹ ਗਰਾਊਂਡ ਦਾ ਕੰਮ ਨੇਪਰੇ ਚੜ੍ਹੂਗਾ, ਉਹਨਾਂ ਦੇ ਅਸੀਂ ਅਤੀ ਧੰਨਵਾਦੀ ਹਾਂ। ਅਤੇ ਸਾਡੇ ਵੀਰ ਤਜਿੰਦਰ ਸਿੰਘ ਖਹਿਰਾ ਜੀ ਅਤੇ ਧਰਮਿੰਦਰ ਸਿੰਘ ਸੁੱਖੇਵਾਲ, ਉਹਨਾਂ ਦੇ ਅਸੀਂ ਬਹੁਤ ਦਿਲੋਂ ਧੰਨਵਾਦੀ ਹਾਂ। ਅਤੇ ਬਾਕੀ ਪੂਰੀ ਪੰਚਾਇਤ ਸਾਰੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਆ ਸਾਡੀ। ਪਹਿਲਾਂ ਵੀ ਅਸੀਂ ਆਮ ਆਦਮੀ ਪਾਰਟੀ ਨਾਲ ਹੀ ਜੁੜੇ ਹੋਏ ਸੀ, ਜੋ ਮੈਂਬਰ ਰਹਿੰਦੇ ਵੀ ਸੀ ਉਹ ਵੀ ਹੁਣ ਸਾਰੇ ਆਮ ਆਦਮੀ ਪਾਰਟੀ 'ਚ ਆ ਗਏ ਅਤੇ ਪੂਰਾ ਨਗਰ ਹੀ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ। ਅਤੇ ਅਸੀਂ ਅੱਗੇ ਵੀ ਹੋਰ ਵੀ ਜੋ ਸਾਡੀਆਂ ਡਿਮਾਂਡਾਂ ਨੇ ਐਮ ਐਲ ਏ ਸਾਹਿਬ ਨੂੰ ਦੱਸੀਆਂ ਨੇ, ਆਮ ਲੋਕਾਂ ਨੇ ਵੀ ਦੱਸੀਆਂ ਨੇ, ਸਾਰਿਆਂ ਦੀਆਂ ਐਮ ਐਲ ਏ ਸਾਹਿਬ ਨੇ ਗੱਲਾਂ ਬਾਤਾਂ ਸੁਣੀਆਂ ਨੇ ਅਤੇ ਭਰੋਸਾ ਦਿਵਾਇਆ ਵੀ ਇਹਨਾਂ ਦੇ ਸਾਰਿਆਂ ਦੇ ਕੰਮ ਸਿਰੇ ਚੜ੍ਹਾਏ ਜਾਣਗੇ। ਅਤੇ ਅਸੀਂ ਸਰਪੰਚ ਹੋਣ ਦੇ ਨਾਤੇ ਇਹ ਕੰਮ ਪਹਿਲ ਦੇ ਆਧਾਰ 'ਤੇ ਜੋ ਵੀ ਕੰਮ ਹੋਊਗਾ ਅਸੀਂ ਸਾਰਾ ਲੈ ਕੇ ਐਮ ਐਲ ਏ ਸਾਹਿਬ ਕੋਲ ਜਾਵਾਂਗੇ ਅਤੇ ਉਹ ਖਿੜੇ ਮੱਥੇ ਸਾਡੇ ਸਾਰੇ ਕੰਮ ਕਰਾ ਕੇ ਦੇਣਗੇ। ਧੰਨਵਾਦ ਜੀ।
ਕਿਹੜੀ ਪਾਰਟੀ ਵਿੱਚ ਪਹਿਲਾਂ ਤੁਸੀਂ ਸੀ?
ਪਹਿਲਾਂ ਅਸੀਂ ਕਾਂਗਰਸ ਵਿੱਚ ਸੀਗੇ।
ਅ, ਕੀ ਹੋਇਆ ਵੀ ਜਿਹੜਾ ਤੁਸੀਂ ਕਾਂਗਰਸ ਨੂੰ ਛੱਡ ਕੇ ਹੁਣ ਆਪ ਪਾਰਟੀ ਵਿੱਚ ਸ਼ਾਮਲ ਹੋ?
ਦੇਖੋ ਜੀ, ਅਸੀਂ ਦੇਖਦੇ ਹਾਂ ਵੀ ਸਾਡੇ ਪਿੰਡ ਦੇ ਕੰਮ ਹੋਣੇ ਚਾਹੀਦੇ ਨੇ। ਪਹਿਲ ਸਾਡਾ ਪਿੰਡ ਹੈ ਜੀ। ਜੇ ਸਾਡੇ ਪਿੰਡ ਦੇ ਵਿੱਚ ਕੋਈ ਵਧੀਆ ਡਿਵੈਲਪਮੈਂਟ ਹੋ ਰਹੀ ਹੈ ਤਾਂ ਸਾਨੂੰ ਇਸ ਤੋਂ ਉੱਪਰ ਹੋਰ ਕੀ ਚਾਹੀਦਾ। ਅਤੇ ਅਸੀਂ ਕੰਮਾਂ ਨੂੰ ਦੇਖਦੇ ਹੋਏ ਬਸ ਪਾਰਟੀ ਵਿੱਚ ਸ਼ਾਮਲ ਹੋਏ ਹਾਂ ਜੀ।
ਅੱਜ ਕੀ ਅਨਾਉਂਸ ਕੀਤਾ?
ਅੱਜ ਉਹਨਾਂ ਨੇ ਖੇਡ ਗਰਾਊਂਡ ਦਾ ਅਨਾਉਂਸ ਕੀਤਾ ਜੀ ਅਤੇ ਇੱਕ ਸੀਵਰੇਜ ਦੇ ਪ੍ਰਬੰਧ ਲਈ ਤਿੰਨ ਲੱਖ ਰੁਪਈਆ ਅਨਾਉਂਸ ਕੀਤਾ ਜੀ। ਅਤੇ ਬਾਕੀ ਹੋਰ ਵੀ ਛੋਟੇ ਛੋਟੇ ਕੰਮ ਨੇ, ਸਟਰੀਟ ਲਾਈਟਾਂ ਲਈ ਉਹਨਾਂ ਨੇ ਤਿੰਨ ਲੱਖ ਵੀਹ ਹਜ਼ਾਰ ਸਮਥਿੰਗ ਅਨਾਉਂਸ ਕੀਤਾ ਜੀ।
ਪਹਿਲਾਂ ਕਦੇ ਨਹੀਂ ਹੋਇਆ?
ਨਹੀਂ, ਪਹਿਲਾਂ ਸਾਡੇ ਇਹ ਕੰਮਾਂ ਦੀ ਸਾਨੂੰ ਬਹੁਤ ਜ਼ਰੂਰਤ ਸੀ। ਇੱਕ ਦੋ ਚੀਜ਼ਾਂ ਹੋਰ ਨੇ, ਉਹ ਅਸੀਂ ਮਾਨ ਸਾਹਿਬ ਦੇ ਧਿਆਨ 'ਚ ਲਿਆਵਾਂਗੇ। ਅਸੀਂ ਚਾਹੁੰਦੇ ਹਾਂ ਵੀ ਉਹ ਵੀ ਹੋਣ ਜੀ।
ਤੁਹਾਡੇ ਨਾਲ ਹੋਰ ਕਿੰਨੇ ਜਣੇ ਸ਼ਾਮਲ ਹੋ?
ਸਾਡੇ ਨਾਲ ਸਾਡੇ ਪਰਿਵਾਰ ਜੁੜੇ ਹੋਏ ਨੇ ਜੀ, ਸਾਰਾ ਪਿੰਡ ਹੀ ਜੁੜਿਆ ਹੋਇਆ ਜੀ। ਦੇਖੋ, ਸਾਰੀ ਪੰਚਾਇਤ ਜਦੋਂ ਸ਼ਾਮਲ ਹੋ ਗਈ, ਫਿਰ ਪੰਚਾਇਤ ਦੇ ਵਿੱਚ ਸਾਰਾ ਪਿੰਡ ਹੀ ਆ ਗਿਆ ਜੀ।
ਸੱਤ ਮੈਂਬਰ ਨੇ ਟੋਟਲ?
ਟੋਟਲ ਸੱਤ ਮੈਂਬਰ ਨੇ ਜੀ, ਸਰਪੰਚ ਸਾਹਿਬ ਨੇ ਜੀ। ਅਸੀਂ ਸਾਰੇ ਹੁਣ ਸਾਰਾ ਪਿੰਡ ਹੀ ਆਮ ਆਦਮੀ ਪਾਰਟੀ ਦੀ ਝੋਲੀ ਪੈ ਗਿਆ ਜੀ।